Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤੁਹਾਨੂੰ ਯਾਦ ਹੋਣਾ, ਸਮਰਾਲਾ ਚੌਂਕ ਦੇ ਕੋਲ ਅੱਡੇ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਵਾ, ਉਸ ਤੋਂ ਬਾਅਦ ਪੁਲਿਸ ਹਰਕਤ 'ਚ ਆ ਜਾਂਦੀ ਹੈ। ਪੁਲਿਸ ਦੇ ਹਰਕਤ ਤੋਂ ਆਉਣ ਤੋਂ ਬਾਅਦ ਕੱਲ੍ਹ ਨੂੰ ਇੱਕ ਪਹਿਲੇ ਪਹਿਲੇ ਪ੍ਰੈਸ ਕਾਨਫਰੰਸ ਹੁੰਦੀ, ਜਿਹਦੇ ਵਿੱਚ ਏਸੀਪੀ ਮੈਮ ਜਿਹੜੇ ਪ੍ਰੈਸ ਕਾਨਫਰੰਸ ਕਰਦੇ ਨੇ, ਲੇਕਿਨ ਉਸ ਤੋਂ ਬਾਅਦ ਕਈ ਹੋਰ ਅਕਿਊਜ਼ ਜਿਹੜੇ ਨੇ ਗ੍ਰਿਫਤਾਰ ਕਰ ਲਿੱਤੇ ਗਏ ਨੇ। ਉਹ ਤਸਵੀਰਾਂ ਨੇ ਉਸ ਅਕਿਊਜ਼ ਦੀਆਂ ਜਿਨ੍ਹਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ, ਟਾਈਮ ਬੰਨ੍ਹ ਕੇ ਆਏ। ਇਹ ਉਹ ਵੱਡੇ ਵੱਡੇ ਦਾਤ ਤੁਹਾਨੂੰ ਦਿਖਾਏ ਜਾ ਰਹੇ ਨੇ ਜੋ ਐਸਐਚਓ ਸਾਹਿਬ ਦੇ ਸਾਹਮਣੇ ਜਿਹੜੇ ਪਏ ਹੋਏ ਨੇ। ਆ ਚੀਜ਼ਾਂ ਦਿਖਾਈਆਂ ਜਾ ਰਹੀਆਂ ਜੋ ਇੰਨੀ ਵੱਡੀਆਂ ਚੀਜ਼ਾਂ ਨੇ ਦਾਤ ਤੁਸੀਂ ਦੇਖ ਸਕਦੇ ਹੋ, ਖੁਦ ਇਹਨਾਂ ਦਾ ਸਾਈਜ਼ ਦੇਖ ਸਕਦੇ ਹੋ ਕਿ ਇਹਨਾਂ ਨੂੰ ਖੋਫ ਨਹੀਂ, ਡਰ ਨਹੀਂ। ਇਹ ਤਸਵੀਰ ਹੈ ਜੋ ਐਸਐਚਓ ਸਾਹਿਬ ਨੇ ਦੱਸਿਆ ਕਿ ਕਿਸੇ ਵੀ ਤਰੀਕੇ ਦੇ ਦਹਿਸ਼ਤਗਰਦਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਤਸਵੀਰਾਂ ਨੇ, ਲੇਕਿਨ ਇਹ ਤਸਵੀਰਾਂ ਇਸ ਕਰਕੇ ਦਿਖਾਈ ਜਾ ਰਹੀਆਂ ਕਿ ਜੋ ਕੱਲ੍ਹ ਨੂੰ ਸਾਨੂੰ ਇੱਕ ਅਕਿਊਜ਼ ਨੇ ਜਿਹੜੀ ਇੰਟਰਵਿਊ 'ਚ ਦੱਸਿਆ ਸੀਗਾ ਕਿ ਪਹਿਲੇ ਵੀ ਲੜਾਈ ਝਗੜਾ ਹੋਇਆ ਸੀਗਾ, ਗ੍ਰਿਫਤਾਰੀਆਂ ਜਿਹੜੀਆਂ ਕੀਤੀਆਂ ਗਈਆਂ। ਭੈੜੇ ਅਨਸਰਾਂ ਨੂੰ ਸਾਫ਼ ਮੈਸੇਜ ਵੀ ਹੈ ਕਿ ਆਪਣਾ ਭੈੜਾ ਕੰਮ ਛੱਡ ਦਿਓ, ਦਹਿਸ਼ਤਗਰਦੀ ਛੱਡ ਦਿਓ, ਨਹੀਂ ਤਾਂ ਇਹ ਖਾਕੀ ਜਿਹੜੀ ਤੁਸੀਂ ਦੇਖ ਰਹੇ ਹੋ ਜੋ ਪਾਈ ਹੋਈ ਹੈ, ਇਹਦਾ ਖੋਫ ਜਿਹੜਾ ਬਰਕਰਾਰ ਰਹੂਗਾ। ਇਹ ਤਸਵੀਰਾਂ ਇਸ ਕਰਕੇ ਦਿਖਾਈਆਂ ਜਾ ਰਹੀਆਂ ਕਿ ਜਿਹੜੇ ਖਾਕੀ ਨੂੰ ਭੁੱਲ ਬੈਠੇ ਹੋਏ ਨੇ, ਲੇਕਿਨ ਇਹ ਦੇਖ ਲੈਣ ਕਿ ਦਾਤ ਚਲਾਣੇ ਤਾਂ ਸੌਖੇ ਨੇ, ਕਿਰਪਾਨਾਂ ਚਲਾਉਣੀਆਂ ਸੌਖੀਆਂ ਨੇ, ਲੇਕਿਨ ਜਦੋਂ ਪੁਲਿਸ ਆਪਣੇ ਵੱਲੋਂ ਮੁਕੱਦਮਾ ਦਰਜ ਕਰਦੀ ਹੈ, ਉਹ ਭੁਗਤਣੇ ਔਖੇ ਹੋ ਜਾਂਦੇ ਨੇ, ਕਿਉਂਕਿ ਇਹਦੇ ਵਿੱਚ ਤੁਹਾਡਾ ਰਾਜੀਨਾਮਾ ਨਹੀਂ ਹੋ ਸਕਦਾ ਕਿਸੇ ਪਾਰਟੀ ਦੇ ਨਾਲ। ਲੇਕਿਨ ਪੁਲਿਸ ਨੇ ਆਪਣੇ ਵੱਲੋਂ ਪਰਚਾ ਜਿਹੜਾ ਦਰਜ ਕਰ ਦਿੱਤਾ ਗਿਆ ਵਾ। ਇਹ ਤੁਹਾਨੂੰ ਇਹ ਦਿਖਾ ਰਹੇ ਹਾਂ ਜੋ ਪ੍ਰੈਸ ਨੋਟ ਹੈ, ਐਫਆਈਆਰ ਦੇ ਤਹਿਤ ਜਿਹੜੇ ਮੁਕੱਦਮੇ ਦਰਜ ਹੋਏ ਨੇ। ਅੱਜ ਨੂੰ ਜਿਹੜੇ ਨੇ 6 ਦੋਸ਼ੀ ਹੋਰ ਗ੍ਰਿਫਤਾਰ ਕੀਤੇ ਨੇ। ਇਹ ਅਫੈਂਸ ਤੁਸੀਂ ਪੜ੍ਹ ਸਕਦੇ ਹੋ, 307, 100, 307, 160, 323, 148, 149 ਆਈਪੀਸੀ ਡਿਵੀਜ਼ਨ ਨੰਬਰ 3 ਦੇ ਤਹਿਤ ਇਹ ਮੁਕੱਦਮਾ ਦਰਜ ਹੋਇਆ। ਬਲੀਨੋ ਗੱਡੀ ਸਰ ਹੱਥ ਲੱਗ ਗਈ ਹੈ, ਜਿਹੜੀ ਬਲੀਨੋ ਗੱਡੀ ਤੇ ਵਾਰ ਕਰਨ ਆਏ ਸੀਗੇ?
ਵਾਰਦਾਤ ਦੇ ਵਿੱਚ ਵਰਤੀ ਗਈ ਬਲੀਨੋ ਕਾਰ ਨੂੰ ਅਸੀਂ ਬਰਾਮਦ ਕਰ ਲਿਆ ਗਿਆ।
ਜੀ, ਲੇਕਿਨ ਸਰ ਇਹ
ਕਾਬੂ ਕਿਹੜੀ ਜਗ੍ਹਾ ਤੋਂ ਕੀਤੀ ਗਈ?
ਚੰਡੀਗੜ੍ਹ ਰੋਡ ਤੋਂ।
ਗੱਡੀ ਕਿਹੜੀ ਜਗ੍ਹਾ ਤੋਂ?
ਹੈਂ? ਚੰਡੀਗੜ੍ਹ ਤੋਂ ਬਰਾਮਦ ਕੀਤਾ ਗਿਆ। ਚੰਡੀਗੜ੍ਹ ਰੋਡ ਤੋਂ, ਸੌਰੀ, ਚੰਡੀਗੜ੍ਹ ਰੋਡ ਤੋਂ ਬਰਾਮਦ ਕੀਤਾ ਗਿਆ।
ਲੇਕਿਨ ਸਰ ਚੰਡੀਗੜ੍ਹ ਤੋਂ ਬਰਾਮਦ ਕੀਤੇ ਨੇ?
ਚੰਡੀਗੜ੍ਹ ਰੋਡ ਤੋਂ, ਚੰਡੀਗੜ੍ਹ।
ਉਹਨਾਂ ਦਾ ਮੇਨ ਮੋਟਿਵ ਕੀ ਸੀ? ਸਿਰਫ ਉੱਥੇ ਟਾਈਮਿੰਗ ਨੂੰ ਲੈ ਕੇ ਸੀਗਾ ਕਿ ਹੋਰ ਕੋਈ ਗੱਲ ਵੀ ਸੀਗੀ?
ਜੋ ਫਿਲਹਾਲ ਦੀ ਤਫਤੀਸ਼ 'ਚ ਸਾਡੇ ਸਾਹਮਣੇ ਤੱਥ ਆਏ ਨੇ, ਇਸ ਦੇ ਬਿਹਾਫ ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਜੋ ਇੱਥੇ ਬੱਸਾਂ ਖੜ੍ਹਦੀਆਂ ਨੇ ਅੱਡਿਆਂ ਦੇ ਵਿੱਚ, ਇਹਨਾਂ ਦੀ ਇਹ ਉਗਰਾਹੀ ਕਰਨ ਵਾਲੇ ਗਰੁੱਪ ਨੇ ਦੋ। ਇਹ ਆਪਸ ਦੇ ਵਿੱਚ ਲੜਾਈ ਝਗੜਾ ਇਸ ਲਈ ਕਰਦੇ ਸੀ ਵੀ ਇਸ ਵਾਰ ਅਸੀਂ ਇਹਨਾਂ ਦੀ ਉਗਰਾਹੀ ਕਰਾਂਗੇ। ਮਤਲਬ ਇੱਕ ਦੂਜੇ ਨਾਲ ਇਸ ਕਰਕੇ ਇਹਨਾਂ ਦੇ ਕਲੈਸ਼ਸ ਹੁੰਦੇ ਸੀ ਕਿ ਉਗਰਾਹੀ ਇਹਨਾਂ ਨੇ ਆਪ ਕਰਨੀ ਆ।
ਲੇਕਿਨ ਪਹਿਲੇ ਸਮਾਂ ਬਣਿਆ
ਕਰਦੇ ਸੀ ਜਿਹੜੇ ਬੱਸਾਂ ਵਾਲੇ ਹੈਗੇ ਨੇ, ਜਿੱਦਾਂ ਵੱਡੀਆਂ ਕੰਪਨੀਆਂ ਵਾਲੇ, ਉਹ ਇਹਨਾਂ ਨੂੰ ਆਥੋਰਾਈਜ਼ ਕਰਦੇ ਆ ਕਿ ਤੁਸੀਂ ਉਗਰਾਹੀ ਕਰੋ ਜਾਂ ਆਪਣੇ?
ਨਹੀਂ, ਉਹ ਇਹਨਾਂ ਨੂੰ ਆਥੋਰਾਈਜ਼ ਨਹੀਂ ਕਰਦੇ। ਇਹ ਲੋਕਲ ਲੈਵਲ ਤੇ ਇੱਕ ਅੱਡਾ ਇੰਚਾਰਜ ਲੱਗੇ ਹੋਏ ਹੁੰਦੇ ਆ ਆਪਣੇ। ਇਹਨਾਂ ਦੇ ਜੋ ਬੱਸਾਂ ਦੇ ਕੰਡਕਟਰ ਹੁੰਦੇ ਆ, ਡਰਾਈਵਰ ਹੁੰਦੇ ਆ, ਉਹ ਇਹਨਾਂ ਨੂੰ ਅੱਡਾ ਇੰਚਾਰਜ ਲਗਾ ਦਿੰਦੇ ਆ ਹਰ ਇੱਕ ਅੱਡੇ ਦਾ, ਤੇ ਉਸ ਅੱਡੇ ਤੇ ਇਹ ਹਰੇਕ ਬੱਸ ਦੇ ਉਹਨਾਂ ਦੇ ਪੈਸੇ ਇਹਨਾਂ ਨੂੰ ਮਿਲਦੇ ਰਹਿੰਦੇ ਆ।
ਮਤਲਬ ਅਵੈਧ ਵਸੂਲੀ ਨਾਮ ਦਿੱਤਾ ਜਾ ਸਕਦਾ ਇਹਨੂੰ?
ਬਾਕੀ ਇਹ ਤਾਂ ਤਫਤੀਸ਼ ਦਾ ਪਾਰਟ ਹੈਗਾ, ਇਹਨੂੰ ਹਰੇਕ ਐਂਗਲ ਨੂੰ ਤਫਤੀਸ਼ ਦੇ ਨੂੰ ਵੈਰੀਫਾਈ ਕਰਕੇ ਅਸੀਂ ਤੁਹਾਨੂੰ ਜੋ ਵੀ ਤੱਥ ਸਾਹਮਣੇ ਆਉਣਗੇ ਤੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ।
ਲੇਕਿਨ ਸਰ
ਤੇ ਸਰ, ਇਹਨਾਂ ਦੇ ਕਿਹੜੇ ਕਿਹੜੇ ਅੱਡੇ ਤੇ ਸੀਗਾ? ਜਲੰਧਰ ਬਾਈਪਾਸ ਵਾਲਾ ਤੇ ਸਮਰਾਲਾ ਚੌਂਕ ਵਾਲਾ?
ਸੌਰੀ?
ਕਿਹੜੇ ਕਿਹੜੇ ਅੱਡਿਆਂ ਤੇ ਇਹਨਾਂ ਦੇ, ਜਿੱਦਾਂ ਜਲੰਧਰ ਬਾਈਪਾਸ ਅੱਡਾ ਹੈਗਾ, ਉੱਤੇ ਵੀ ਇਹਨਾਂ ਦੇ ਹੀ ਸੀਗਾ?
ਇਹ ਲੁਧਿਆਣੇ ਦੇ ਵਿੱਚ ਕਈ ਅੱਡੇ ਹੈਗੇ ਆ ਜਿੱਥੇ ਇਹ ਕੰਮ ਕਰਦੇ ਸੀ।
ਲੇਕਿਨ ਸਰ, ਇਹਦੇ ਵਿੱਚ ਮੇਨ ਦੇਖਣ ਨੂੰ ਗੱਲ ਮਿਲਦੀ ਸੀਗੀ ਕਿ ਸਮਰਾਲਾ ਚੌਂਕ ਤੋਂ ਪਹਿਲੇ ਵੀ ਇਹਨਾਂ ਦੀ ਲੜਾਈ ਜਿਹੜੀ ਹੋਈ ਸੀਗੀ ਬਸਤੀ ਉਦੇਵਾਲ 3 ਮਹੀਨਾ ਪਹਿਲਾਂ, ਉਹ ਕੀ ਮਾਮਲਾ ਨਿਕਲ ਕੇ ਆਇਆ ਉਹਦੇ ਵਿੱਚ? ਉਹ ਲੜਾਈ ਨੂੰ ਵਿੱਚ ਮੇਨ ਮੋਟਿਵ ਰੱਖਿਆ ਗਿਆ ਸੀਗਾ ਕਿ ਦੂਜੀ ਲੜਾਈ ਨੂੰ ਮੋਟਿਵ ਰੱਖਿਆ ਗਿਆ?
ਜੋ ਤਫਤੀਸ਼ 'ਚ ਫਿਲਹਾਲ ਦੀ ਘੜੀ 'ਚ ਤੱਥ ਸਾਹਮਣੇ ਆਏ ਨੇ, ਉਹ ਇਹ ਹੈਗਾ ਵੀ ਜੋ ਇਹਦੀ ਪਹਿਲਾਂ ਜਿਹੜੀ ਇਹਨਾਂ ਦੀ ਲੜਾਈ ਹੋਈ ਸੀ, ਉਹ ਵੀ ਬੱਸਾਂ ਦੀ ਉਗਰਾਹੀ ਨੂੰ ਲੈ ਕੇ ਹੀ ਹੋਈ ਸੀ ਤੇ ਉਸ ਦੇ ਆਧਾਰ ਤੇ ਇਹ ਹੁਣ ਫੇਰ ਦੁਬਾਰਾ ਇਹ ਬੱਸਾਂ ਦੀ ਉਗਰਾਹੀ ਨੂੰ ਲੈ ਕੇ ਹੀ ਦੁਬਾਰਾ ਇਹਨਾਂ ਦੀ ਝੜਪ ਹੋਈ ਹੈ।
ਕੁੱਲ ਦੋਸ਼ੀ 40 ਨੇ ਸਰ, ਲੇਕਿਨ 40 ਦੇ ਵਿੱਚੋਂ ਹਜੇ 10 ਫੜੇ ਗਏ ਨੇ, 10 ਜਾਂ 12 15 ਫੜੇ ਗਏ ਹੋਣਗੇ, ਲੇਕਿਨ ਬਾਕੀ ਦੋਸ਼ੀ ਹਜੇ ਸਰ?
ਜੋ ਇਸ ਮੁਕੱਦਮੇ ਦੇ ਵਿੱਚ ਬਾਕੀ ਦੋਸ਼ੀ ਨੇ, ਉਹਨਾਂ ਦੀ ਵੀ ਜਲਦ ਤੋਂ ਜਲਦ ਅਸੀਂ ਕਾਫੀ ਸਾਡੇ ਕੋਲੇ ਨਾਮਜ਼ਦ ਹੋ ਵੀ ਚੁੱਕੇ ਆ, ਭਾਲ ਆਪਣਾ ਆ ਵੀ ਗਏ ਆ ਸਾਹਮਣੇ ਨਾਮ, ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਲੇਕਿਨ
ਸਰ, ਜਿਹੜਾ ਫੱਟੜ ਹੋਇਆ ਸੀਗਾ ਸੰਨੀ, ਉਹਨੂੰ ਮਿਲ ਗਈ ਉੱਥੇ ਛੁੱਟੀ ਦੀ?
ਉਹ ਫਿਲਹਾਲ ਆਪਣੇ ਸੀਐਮਸੀ ਹਸਪੀਟਲ ਐਡਮਿਟ ਹੈਗਾ, ਜੇਰੇ ਇਲਾਜ ਹੈ।
ਲੇਕਿਨ ਉਹਨਾਂ ਦੇ ਵੀ ਸਰ ਦੋਨੋਂ ਪਾਰਟੀ ਦੇ ਕ੍ਰੋਸ ਮੁਕੱਦਮਾ ਦਰਜ ਹੋਇਆ ਵਾ?
ਜੀ ਬਿਲਕੁਲ, ਕ੍ਰਾਸ ਮੁਕੱਦਮਾ ਦਰਜ ਹੋਇਆ ਦੋਨਾਂ ਪਾਰਟੀ।
ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਇਹ ਹਜੇ ਤਫਤੀਸ਼ ਦਾ ਪਾਰਟ ਹੈਗਾ, ਵੈਰੀਫਾਈ ਕਰ ਰਹੇ ਹਾਂ।
ਲੇਕਿਨ ਸਰ, ਜਦੋਂ ਇਹ ਵਾਰਦਾਤ ਕਰਦੇ ਸੀ, ਆਖਿਰ ਕਿੱਥੇ ਚਲੇ ਜਾਂਦੇ ਸੀ, ਕਿੱਥੇ ਜਾ ਕੇ ਛੁਪੇ ਸੀਗੇ ਇਹ ਵਾਰਦਾਤ ਕਰਨ ਤੋਂ ਬਾਅਦ?
ਦੇਖੋ, ਜਿਹੜੇ ਇਹ ਮਾੜੇ ਅਨਸਰ ਹੁੰਦੇ ਆ ਸਮਾਜ ਦੇ ਵਿੱਚ, ਵਾਰਦਾਤ ਕਰਕੇ ਇਹ ਆਪਣੇ ਆਪਣੇ ਟਿਕਾਣਿਆਂ ਤੇ ਲੁਕ ਜਾਂਦੇ ਆ ਤੇ ਉਹ ਅਸੀਂ ਸਾਰੀਆਂ ਟਿਕਾਣਿਆਂ ਨੂੰ ਇਹਨਾਂ ਦੇ ਨੂੰ ਆਇਡੈਂਟੀਫਾਈ ਕਰਕੇ ਅਸੀਂ ਸਾਡੀਆਂ ਵੱਖ-ਵੱਖ ਪੁਲਿਸ ਟੀਮਾਂ ਲੱਗੀਆਂ ਹੋਈਆਂ ਸੀ ਤੇ ਅੱਗੇ ਜਿਹੜੇ ਰਹਿੰਦੇ ਦੋਸ਼ੀਆਂ ਨੇ, ਉਹਨਾਂ ਤੇ ਵੀ ਪੁਲਿਸ ਟੀਮਾਂ ਲੱਗੀਆਂ ਹੋਈਆਂ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਕਿਸ ਅਫੈਂਸ ਦੇ ਤਹਿਤ ਮੁਕੱਦਮੇ ਦਰਜ ਹੋਏ ਨੇ ਸਰ?
Sorry?
ਕਿਸ ਅਫੈਂਸ ਦੇ ਤਹਿਤ ਮੁਕੱਦਮੇ ਦਰਜ ਹੋਏ ਨੇ?
ਇਹ FIR 307, 323, 148, 49 ਦੇ ਤਹਿਤ FIR register ਹੋਈ।
ਸਰ, ਜਿਹੜੇ ਅਵੈਧ ਅੱਡੇ ਆ, ਉਹ ਵੀ ਬੰਦ ਕੀਤੇ ਜਾਣਗੇ?
ਬਿਲਕੁਲ ਜੀ, ਅਵੈਧ ਅੱਡੇ ਜਿਹੜੇ ਹੋਰ ਵੀ ਚੱਲਦੇ ਹੈਗੇ ਆ, ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ।
ਔਰ ਕਿੰਨੀ ਕੁ ਦੇਰ ਤੱਕ?
ਇਨੀਸ਼ੀਅਲੀ ਤਾਂ ਜਿਹੜੇ ਆਪਾਂ ਨੂੰ ਤੁਹਾਡੇ ਸਾਹਮਣੇ ਹੀ ਹੈਗੇ ਆ ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਤੋਂ ਜਲਦ ਤੁਸੀਂ ਦੇਖੋਗੇ ਵੀ ਕੋਈ ਵੀ ਐਦਾਂ ਦੇ ਮਾੜੇ ਅਨਸਰਾਂ ਨੂੰ ਸਮਾਜ ਦੇ ਵਿੱਚ ਇਹਨਾਂ ਦੇ ਪੈਰ ਨਹੀਂ ਲੱਗਣ ਦਿੱਤੇ ਜਾਣਗੇ।
ਜਿਹੜੇ ਹੋਰ ਬਹੁਤ ਸਾਰੇ ਇਦਾਂ ਦੇ ਲੜਕੇ ਨੇ, ਇਦਾਂ ਦੇ ਵੱਡੇ ਵੱਡੇ ਹਥਿਆਰ ਲੈ ਕੇ ਮੁਹੱਲਿਆਂ 'ਚ ਰੋਡਾਂ 'ਤੇ ਵਾਰਦਾਤਾਂ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮਾਨਯੋਗ ਸੀਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ, ਜੋ ਲੁਧਿਆਣਾ ਸ਼ਹਿਰ ਦੇ ਵਿੱਚ ਮਾੜੇ ਅਨਸਰ ਹੈਗੇ ਆ ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਊਗਾ। ਉਹਨਾਂ ਨੂੰ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਊਗਾ।
ਦੇਖਿਆ ਜਾਂਦਾ ਬਹੁਤ ਘੱਟ ਛੋਟੀ ਉਮਰ ਦੇ ਹੁੰਦੇ ਆ, ਇੰਨਾ ਉਹਨਾਂ ਦਾ ਆਪਣਾ ਕੱਦ ਨਹੀਂ ਹੁੰਦਾ ਜਿੰਨੇ ਦੇ ਲੰਮੇ ਹਥਿਆਰ ਚੁੱਕੀ ਫਿਰਦੇ ਆ।
ਬਿਲਕੁਲ ਜੀ, ਇਹ ਬਹੁਤ ਇਹ ਵਿਚਾਰਨਯੋਗ ਗੱਲਾਂ ਹੈਗੀਆਂ ਨੇ ਸਮਾਜ ਦੇ ਵਿੱਚ।
ਪਿਛਲੇ ਕੁਝ ਦਿਨਾਂ 'ਚ 3 ਨੰਬਰ ਥਾਣੇ ਦੇ ਅੰਦਰ ਕੋਈ ਬਹੁਤ ਵਾਰਦਾਤਾਂ ਹੋ ਚੁੱਕੀਆਂ, ਰਾਤ ਨੂੰ ਵੀ ਮੋਸਟਲੀ 10-11 ਵਜੇ ਤੋਂ ਬਾਅਦ।
ਦੇਖੋ, ਹੁਣ ਪਿੱਛੇ ਜੇ ਇੱਕ ਦੋ ਵਾਰਦਾਤਾਂ ਹੋਈਆਂ ਸੀ, ਹੁਣ ਅਸੀਂ ਪੈਟਰੋਲਿੰਗ ਪਾਰਟੀਆਂ ਵੀ ਆਪਣੀਆਂ ਅਲੱਗ-ਅਲੱਗ ਬਣਾ ਦਿੱਤੀਆਂ ਗਈਆਂ ਨੇ, ਜੋ ਰਾਤ ਦੇ ਸਮੇਂ, ਦਿਨ ਦੇ ਸਮੇਂ 24 ਘੰਟੇ ਐਕਟਿਵ ਹੈਗੀਆਂ ਨੇ ਤੇ ਮਾੜੇ ਅਨਸਰਾਂ ਨੂੰ ਬਿਲਕੁਲ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਕੋਈ ਵੀ ਕ੍ਰਾਈਮ ਕਰਨ ਨਹੀਂ ਦਿੱਤਾ ਜਾਊਗਾ। ਮਾੜੇ ਅਨਸਰਾਂ ਨੂੰ 24 ਘੰਟੇ ਸਾਡੀ ਉਹਨਾਂ ਤੇ ਨਿਗਾਹ ਹੈਗੀ ਆ। ਜਿਹੜਾ ਵੀ ਸਾਡੀਆਂ ਤਫਤੀਸ਼ੀ ਟੀਮਾਂ ਹੈਗੀਆਂ ਨੇ, ਰੇਡਸ ਟੀਮਾਂ ਹੈਗੀਆਂ ਨੇ ਸਾਡੀਆਂ, ਸਾਰਿਆਂ ਦੇ ਐਂਗਲ ਤੋਂ ਵਾਚ ਕੇ ਅਸੀਂ ਉਹਨਾਂ ਤੇ ਜੋ ਐਕਸ਼ਨ ਬਣਦਾ ਹੈ ਕੁਇਕਲੀ ਅਸੀਂ ਐਕਸ਼ਨ ਲਵਾਂਗੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ।
ਤਾਂ ਸਭ ਫੜੇ ਜਾਣਗੇ, ਦਹਿਸ਼ਤਗਰਦੀ ਕਰਨ ਵਾਲੇ ਸਭ ਫੜੇ ਜਾਣਗੇ। ਪੁਲਿਸ ਨੂੰ ਵਰਦੀ ਦਾ ਖੋਫ ਬਰਕਰਾਰ ਕਰਨ ਵਾਸਤੇ ਹੁਣ ਪੁਲਿਸ ਉਤਰ ਚੁੱਕੀ ਹੈ ਤੇ ਪੁਲਿਸ ਨੇ ਹੁਣ ਆ ਵੀ ਦਿਖਾ ਦਿੱਤਾ ਹੈ ਕਿ ਜਿਹੜੇ ਵਾਰਦਾਤ ਕਰਦੇ ਨੇ ਉਹ ਬਖਸ਼ੇ ਬਿਲਕੁਲ ਨਹੀਂ ਜਾਣਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.